ਆਪਾਂ ਅਕਸਰ ਹੀ 72 72 ਇੰਚ, 70 70 ਇੰਚ ਘੋੜੇ ਦੇਖਦੇ ਆਂ ਤੇ ਆਪਣੇ ਦਿਮਾਗ 'ਚ ਆਉਂਦਾ ਹੈ ਕਿ ਯਾਰ ਸਾਡੇ ਕੋਲੇ ਵੀ ਐਡਾ ਘੋੜਾ ਹੋਊਗਾ, ਜਾਂ ਐਵੇਂ ਦੇ ਘੋੜੇ ਦੇਖਦੇ ਆਂ, ਇਹਨਾਂ ਘੋੜਿਆਂ ਦੇ ਬਾਡੇ ਦੇਖਦੇ ਆਂ, ਸਰੀਰਕ ਬਣਤਰਾਂ ਦੇਖਦੇ ਆਂ ਤੇ ਆਪਾਂ ਨੂੰ ਲੱਗਦਾ ਯਾਰ ਸਾਡਾ ਘੋੜਾ ਵੀ ਇਦਾਂ ਦਾ ਉਹਦਾ ਸਰੀਰ ਹੋਊਗਾ। ਸਾਡੇ ਜਾਨ ਤੋਂ ਪਿਆਰੇ ਘੋੜੇ ਘੋੜੀਆਂ ਦੀ ਬਾਡੀ ਵੀ ਕੀ ਇਦਾਂ ਦੀ ਸਟਰੋਂਗ ਹੋਊਗੀ? ਆ ਗਰਦਨ ਗੁਰਦਨ, ਸਰੀਰਕ ਬਣਤਰਾਂ ਐਵੇਂ ਕਿੱਦਾਂ ਦੀਆਂ ਹੋ ਜਾਂਦੀਆਂ? ਅੱਜ ਉਹ ਚੀਜ਼ ਦਾ ਜਵਾਬ ਆਪਾਂ ਨੂੰ ਲੱਭਾ ਹੈ ਸੱਜਣੋ, ਭਰਾ ਆਪਾਂ ਨੂੰ ਮਿਲਿਆ। ਤੁਸੀਂ ਸਾਰੀ ਗੱਲ ਡਿਟੇਲ ਨਾਲ ਐਂਡ ਤੱਕ ਵੀਡੀਓ ਦੇਖ ਲਿਓ ਤੇ ਕੀ ਕਹਿਣਾ ਚਾਹੁੰਦਾ, ਕੀ ਗੱਲ ਕਰਨੀ ਚਾਹੁੰਦਾ, ਸਾਰੀ ਗੱਲਬਾਤ ਸੁਣ ਕੇ ਤੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਦੱਸ ਦਿਓ। ਆਪਾਂ ਪਹੁੰਚੇ ਹਾਂ ਪਿੰਡ ਨੌਸ਼ਹਿਰਾ ਚੌਧਰੀ ਵਾਲਾ ਤੇ ਬਾਈ ਹੁਣਾਂ ਦਾ ਫਾਰਮ ਦੀ ਵਧਾਈ ਵੀ ਕਮੈਂਟਾਂ ਦੇ ਵਿੱਚ ਬਾਈ ਹੁਣਾਂ ਨੂੰ ਦੇ ਦਿਓ। ਵੀਰ ਨਵਾਂ ਫਾਰਮ ਵੀ ਤਿਆਰ ਕਰੀ ਜਾਂਦਾ। ਬਾਕੀ ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੀ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ ਚੋਂ ਕੁਝ ਵੀਰਿਆਂ ਦੇ ਨਾਮ ਨੇ ਜੀ: ਬਾਈ ਗੁਰਧਿਆਨ ਰੋਗਲਾ, ਗੁਰਵਿੰਦਰ ਲਾਦੜਾ, ਗੁਰਪ੍ਰੀਤ ਸਿੱਧੂ, ਨਗਿੰਦਰ ਬਰਾੜ, ਗੁਰਸੇਵਕ ਸਿੰਘ, ਸੁਮਿਤ ਦਾਸ, ਹਰਪ੍ਰੀਤ ਸਿੰਘ, ਲਾਡੀ ਮਾਨ, ਸੰਦੀਪ ਸੋਈ, ਹਰਪ੍ਰੀਤ ਸੰਘਾ, ਨਵਨੀਤ ਸਿੱਧੂ, ਇੰਦਰਜੀਤ ਚਾਹਲ। ਆਜੋ ਕਰਦੇ ਹਾਂ ਗੱਲਬਾਤ। ਮੈਂ ਧਿਆਨ ਨਾਲ ਜਾਣਕਾਰੀ ਸੁਣਿਓ ਜੇ, ਕਿਉਂਕਿ ਖੁਰਾਕ ਤਾਂ ਆਪਾਂ ਚੰਗੀ ਤੋਂ ਚੰਗੀ ਆਪਣੇ ਜਾਨਵਰ ਨੂੰ ਸੱਜਣੋ ਸਾਰੇ ਭਰਾ ਹੀ ਪਾਉਂਦੇ ਆ, ਪਰ ਨਾਲ ਚੰਗੀ ਚੀਜ਼ ਹੋਰ ਵੀ ਕੀ ਦੇਣੀ ਚਾਹੀਦੀ, ਉਹਦੇ ਬਾਰੇ ਗੱਲਬਾਤ ਕਰਦੇ ਆ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਹੈ ਸੱਜਣੋ। ਸਾਰਿਆਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ। ਜਿਹੜੇ ਵੀਰ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਆ, ਉਹਨਾਂ ਭਰਾਵਾਂ ਦਾ ਵੀ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆ, ਜੀ ਆਇਆਂ ਆਖਦੇ ਆ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਮੈਂ ਦੱਸ ਕੇ ਹੀ ਹਟਿਆ, ਤੁਹਾਨੂੰ ਉਂਝ ਤਾਂ ਸਾਡੇ ਅੱਜ ਦੇ ਵਿਸ਼ੇ ਦਾ ਪਤਾ ਲੱਗ ਹੀ ਗਿਆ ਹੋਣਾ ਕਿ ਜਿਹੜੀ ਮੈਂ ਗੱਲ ਕੀਤੀ ਹੈ ਕਿ ਬਹੁਤ ਸਾਰੇ ਭਰਾ, ਬਹੁਤ ਸਾਰੇ ਵੀਰ ਮੈਸੇਜ ਕਰਦੇ ਆ, ਫੋਨ ਕਰਦੇ ਆ, ਖਾਸ ਕਰਕੇ ਨਵੇਂ ਭਰਾ ਜਿਹੜੇ ਉਹ ਬਹੁਤ ਇਹ ਚੀਜ਼ ਦੇ ਵਿੱਚ ਉਲਝੇ ਹੋਏ ਆ ਕਿ ਯਾਰ ਅਸੀਂ ਪੈਸੇ ਲਾ ਕੇ ਨਗੀਨਾ ਤੇ ਘਰੇ ਖੜਾ ਕਰ ਲਿਆ, ਉਹਨੂੰ ਖੁਰਾਕ ਕੀ ਪਾਈਏ, ਜੇ ਖੁਰਾਕ ਪਾਈਏ ਤੇ ਸਹੀ ਖੁਰਾਕ ਕੀ ਕੰਮ ਕਰਦੀ ਹੈ, ਕਿ ਜਿਹੜਾ ਅਸੀਂ ਦਾਣਾ ਪਾ ਰਹੇ ਆ ਉਹ ਕਿਤੇ ਵੇਸਟੇਜ ਦੇ ਵਿੱਚ ਤਾਂ ਨਹੀਂ ਜ਼ਿਆਦਾ ਜਾ ਰਿਹਾ, ਜਾਂ ਉਹਦੀ ਗਰੋਥ ਦੇ ਲਈ ਜਾਂ ਹਾਈਟ ਵਧਾਉਣ ਦੇ ਲਈ ਕਿਹੜੇ ਫਾਰਮੂਲੇ ਆ ਕਿ ਘੋੜੇ ਯਾਰ 70 72 ਇੰਚ ਤੋਂ ਵੀ ਪਲੱਸ ਹੋਈ ਜਾਂਦੇ ਆ। ਅੱਜ ਤੁਹਾਨੂੰ ਉਹ ਗੁੰਝਲ ਦਾ ਜਵਾਬ ਦੇਣਾ ਜਿਹੜੇ ਤੁਸੀਂ ਉਲਝੇ ਹੋਏ ਹੋ ਤੇ ਤੁਹਾਡੀ ਉਹ ਉਲਝਣ ਸੁਲਝਾਉਣੀ ਹੈ। ਅੱਜ ਆਪਾਂ ਨੂੰ ਇੱਕ ਭਰਾ ਮਿਲਿਆ ਤੇ ਭਰਾ ਨੇ ਰਿਜ਼ਲਟ ਵੀ ਲਿਆ ਹੈ ਇਹ ਚੀਜ਼ ਤੇ। ਤੁਹਾਨੂੰ ਵੀ ਪਤਾ ਹੈ ਕਿ ਆਪਾਂ ਓਨਾ ਚਿਰ ਕੋਈ ਪ੍ਰੋਡਕਟ ਦੀ ਐਡ ਨਹੀਂ ਕਰਦੇ ਜਿੰਨਾ ਚਿਰ ਆਪਾਂ ਨੂੰ ਰਿਜ਼ਲਟ ਦਾ ਪਤਾ ਨਾ ਹੋਵੇ। ਸੋ ਵੀਰ ਦਾ ਪ੍ਰੋਡਕਟ ਹੈ ਤੇ ਵੀਰ ਨੇ ਕੀ ਰਿਜ਼ਲਟ ਲਿਆ ਹੈ, ਕੀ ਇਹਨਾਂ ਨੂੰ ਅਗਲੇ ਪਾਸਿਓਂ ਰਿਜ਼ਲਟ ਮਿਲਿਆ ਹੈ ਤੇ ਕਿੱਦਾਂ ਦਾ ਰਿਜ਼ਲਟ ਮਿਲਿਆ ਤੇ ਕਿੱਦਾਂ ਦੇ ਜਾਨਵਰ ਨਗੀਨਿਆਂ ਤੇ ਇਹਨਾਂ ਨੇ ਰਿਜ਼ਲਟ ਲਏ ਆ, ਸਾਰੀ ਗੱਲਬਾਤ ਪੁੱਛਣੀ ਆਪਾਂ। ਬਾਈ ਸੰਦੀਪ ਸ਼ਰਮਾ ਵੀਰ ਦਾ ਏਰੀਆ ਹੈ ਜੀ ਕੋਟਕਪੁਰਾ, ਫਰੀਦਕੋਟ ਏਰੀਏ ਦਾ ਵੀਰ ਹੈ ਤੇ ਕਿੰਨੇ ਸਮੇਂ ਤੋਂ ਇਹ ਪ੍ਰੋਡਕਟ ਤੇ ਕੰਮ ਕਰਦੇ ਆ, ਕੀ ਕਹਿਣਾ ਚਾਹੁੰਦੇ ਆ, ਸਾਰੀ ਗੱਲਬਾਤ ਧਿਆਨ ਨਾਲ ਸੁਣ ਲਿਓ। ਤੇ ਕਿੰਨੇ ਕੁ ਦੀ ਆਪਾਂ ਨੂੰ ਪੈਕਿੰਗ ਮਿਲ ਜੂਗੀ, ਕਿੰਨੇ ਕਿਲੋ ਮਿਲ ਜੂਗੀ ਤੇ ਕਿੰਨਾ ਟਾਈਮ ਪਾਉਣੀ ਆ, ਸਾਰੀ ਗੱਲਬਾਤ ਧਿਆਨ ਨਾਲ ਸੁਣ ਲਿਓ। ਤੇ ਜਿਹੜੇ ਸੱਜਣ ਆਪਣੇ ਨਗੀਨੇ ਦੀ ਗਰੋਥ ਚਾਹੁੰਦੇ ਆ ਤੇ ਤੁਸੀਂ ਇਹ ਭਰਾ ਨਾਲ ਵੀ ਸੰਪਰਕ ਕਰ ਸਕਦੇ ਹੋ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਚੜ੍ਹਦੀ ਕਲਾ ਚੋਂ?
ਹਾਂਜੀ, ਚੜ੍ਹਦੀ ਕਲਾ 'ਚ।
ਅੱਛਾ, ਹੁਣ ਆਪਾਂ ਬੈਠੇ ਆ ਜੀ, ਪਿੰਡ ਹੈ ਨੌਸ਼ਹਿਰਾ ਚੌਧਰੀ ਵਾਲਾ। ਇੱਧਰ ਮੇਰੇ ਸੱਜੇ ਹੱਥ ਬੈਠਾ ਹੈ ਬਾਈ ਇੰਦਰਜੀਤ ਸਿੰਘ, ਜਿਹਦਾ ਨੁਕਰਾ ਘੋੜਾ ਬੜਾ ਸਾਡੇ ਏਰੀਏ ਦੇ ਵਿੱਚ ਚਰਚਾ ਵਾਲਾ ਘੋੜਾ ਹੈ ਸਿਕੰਦਰ, ਜਿਹੜਾ ਮੈਂ ਸ਼ੁਰੂ ਚ ਵਿਖਾ ਕੇ ਹਟਿਆ। ਏਡੇ ਏਡੇ ਘੋੜੇ ਕਰਨੇ ਆ ਤਾਂ ਬਾਈ ਬਹੁਤ ਕੁਝ ਕਰਨਾ ਪੈਂਦਾ ਹੈ। ਬਾਕੀ ਇਹ ਚੀਜ਼ਾਂ ਦਾ ਕੋਈ ਸਾਈਡ ਇਫੈਕਟ ਨਹੀਂ, ਇਹ ਵੀ ਵੀਰ ਤੋਂ ਆਪਾਂ ਪਹਿਲ ਦੇ ਆਧਾਰ ਤੇ ਮੈਂ ਪਹਿਲਾਂ ਵੀ ਆਪਦੇ ਪੁੱਛਿਆ ਤੇ ਆਪਾਂ ਵੀਡੀਓ ਦੇ ਵਿੱਚ ਵੀ ਪੁੱਛਣਾ ਹੈ। ਬਾਈ ਇੰਦਰਜੀਤ ਦੇ ਫਾਦਰ ਸਾਹਿਬ ਬੈਠੇ ਨੇ, ਸਰਪੰਚ ਸਾਹਿਬ ਸਰਦਾਰ ਪਰਮਜੀਤ ਸਿੰਘ, ਤੇ ਪਰਲੇ ਪਾਸੇ ਬੈਠਾ ਹੈ ਵੀਰਾ ਰਮਨਦੀਪ, ਤੇ ਨਾਲ ਬੈਠੇ ਨੇ ਮੇਰੇ ਫਾਦਰ ਸਾਹਿਬ ਸਰਦਾਰ ਮੁਖਤਾਰ ਸਿੰਘ। ਪਹਿਲਾਂ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ, ਫਿਰ ਸਾਰੀਆਂ ਕੁੰਡੀਆਂ ਖੋਲਦਾ। ਬਾਈ ਸਾਰਿਆਂ ਦਾ ਸਵਾਗਤ ਹੈ ਤੁਹਾਡਾ ਵੀ ਜੀ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ 'ਚ ਬਾਈ ਇੰਦਰਜੀਤ?
ਐ ਕਿਰਪਾ ਜੀ, ਵਧੀਆ ਚੜ੍ਹਦੀ ਕਲਾ ਹੈ।
ਫਾਰਮ ਨਵੇਂ ਦੀਆਂ ਵਧਾਈਆਂ ਬਾਈ, ਬਹੁਤ ਸੋਹਣਾ ਫਾਰਮ ਤਿਆਰ ਕਰ ਲਿਆ ਹੈ ਜੀ।
ਤੁਹਾਨੂੰ ਵੀ ਬਹੁਤ ਬਹੁਤ ਭਰਾਵਾਂ ਨਾਲ ਹੀ ਮਹਾਰਾਜ ਦੀ ਕਿਰਪਾ ਨਾਲ ਵਧੀਆ
ਹੁਣ ਫਿਰ ਭਰਾ ਭਰੂ ਗੇੜਾ ਮਾਰਦੇ ਆ ਚੜ੍ਹਦੀ ਕਲਾ ਜਾਂ?
ਐ ਕਿਰਪਾ ਜੀ, ਵਧੀਆ ਚੜ੍ਹਦੀ ਕਲਾ।
ਹਾਂ, ਘੋੜਾ ਵੀ ਸੋਹਣਾ ਹੋ ਗਿਆ ਬਾਈ, ਘੋੜਾ ਵੀ ਬੱਚੇ ਬੁੱਚੇ ਦੇ ਬਾਕੀ ਸਾਡੇ ਏਰੀਏ 'ਚ ਭਾਈ ਪੂਰੇ ਚੱਲਦੇ ਆ ਘੋੜੇ ਦੇ।
ਹਾਂਜੀ
ਸਿਕੰਦਰ ਦਾ ਆਪਦੇ ਆਪ 'ਚ ਪੂਰਾ ਨਾਮ ਹੈ। ਬਾਕੀ ਅੱਜ ਜਿਹੜਾ ਵਿਸ਼ਾ ਆਪਾਂ ਰੱਖਿਆ ਨਾ, ਅੱਜ ਆਪਾਂ ਵੀਰ ਦੇ ਆ ਗਰੋਥ ਵਾਲੇ ਪਾਊਡਰ ਦੀ ਗੱਲ ਕਰਨੀ ਆ। ਅੱਛਾ ਬਾਈ ਜੀ, ਗੱਲ ਕਿੱਥੋਂ ਸਟਾਰਟ ਕਰੀਏ? ਮੰਨ ਲਓ ਜਦੋਂ ਤੁਸੀਂ ਰਿਜ਼ਲਟ ਅਜੇ ਤੱਕ ਕਿਹੜਾ ਰਿਜ਼ਲਟ ਕਿਹੜੇ ਜਾਨਵਰ ਤੇ ਲੈ ਚੁੱਕੇ ਆ ਜੀ?
ਆਪਣੇ ਨਾਲ ਸਾਡੇ ਏਰੀਏ ਦੇ ਵਿੱਚ ਹੈਗੇ ਆ ਤਿੰਨ ਚਾਰ ਸਟੱਡ ਫਾਰਮ ਹੈਗੇ ਆ ਜਿਨ੍ਹਾਂ ਦਾ ਵਧੀਆ ਨਾਮ ਹੈਗਾ ਜੀ।
ਜੀ ਜੀ,
ਉਹਨਾਂ ਦੇ ਪਹਿਲਾਂ ਫਾਰਮਾਂ ਦੇ ਉੱਤੇ ਆਪਾਂ ਟ੍ਰਾਇਲ ਲਾਏ ਸੀ ਇਹਨਾਂ ਦੇ ਜੀ। ਆਪਾਂ ਉਸ ਤੋਂ ਬਿਨਾਂ ਆਪਾਂ ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ ਕਿਉਂਕਿ ਆਪਣੇ ਜਿਹੜੇ ਜਾਨਵਰਾਂ ਨਾਲ ਬੱਚਿਆਂ ਵਾਂਗੂ ਪਾਲਦੇ ਆ ਜੀ ਆਪਾਂ, ਠੀਕ ਹੈ ਨਾ ਜੀ।
ਅੱਛਾ,
ਉਸ ਤੇ ਮਾੜੀ ਜਿਹੀ ਕੋਈ ਪ੍ਰੋਬਲਮ ਆ ਜਾਂਦੀ ਨਾ, ਆਪਾਂ ਨੂੰ ਜਾਨ ਤੋਂ ਪੈ ਜਾਂਦੀ ਹੈ ਜੀ, ਠੀਕ ਹੈ ਨਾ ਜੀ।
ਬਿਲਕੁਲ ਬਾਈ ਜੀ।
ਆਪਾਂ ਉਹ ਪਹਿਲਾਂ ਟ੍ਰਾਇਲ ਲਾਏ ਆ ਜੀ, ਉਸ ਤੋਂ ਬਾਅਦ ਹੀ ਆਪਣਾ ਪ੍ਰੋਡਕਟ ਇਹ ਲੈ ਕੇ ਆਂਦਾ ਜੀ ਰਾਇਲ ਸਟੱਡ ਦੇ ਨਾਮ ਤੇ ਜੀ।
ਅੱਛਾ, ਇਹ ਕੀ ਕੰਮ ਕਰਦਾ ਬਾਈ, ਥੋੜਾ ਵਿਸਤਾਰ ਨਾਲ ਦੱਸੋ ਵੀ ਇਹ ਮੰਨ ਲਓ ਵੀ ਕਿਹੜੇ ਵਿਸ਼ੇ ਤੇ ਲੈ ਕੇ ਆਏ ਹੋ ਜਾਂ ਕਿਹੜੀ ਗਰੋਥ 'ਚ ਕਿਵੇਂ ਫਰਕ ਪਾਉਂਦਾ ਹੈ?
ਹਾਂਜੀ, ਇਹਦਾ ਹੈਗਾ ਜੀ ਹਾਈ ਲੈਵਲ ਦਾ ਪ੍ਰੋਟੀਨ ਬੇਸ ਹੈ ਜੀ ਇਹਦੇ ਵਿੱਚ।
ਅੱਛਾ
ਇਹ 'ਚ ਵਿਟਾਮਿਨ ਏ ਤੇ D3 ਦੋਵਾਂ ਦਾ ਕੰਬੀਨੇਸ਼ਨ ਹੈ ਜੀ।
ਜੀ,
ਬਾਕੀ ਇਹ 'ਚ ਕੈਲਸ਼ੀਅਮ ਤੇ ਫਾਸਫੋਰਸ ਦਾ ਕੰਬੀਨੇਸ਼ਨ ਹੈ ਜੀ, ਠੀਕ ਹੈ, ਜਿਹੜਾ ਬੋਨ ਤੇ ਕੰਮ ਕਰਦਾ ਜੀ।
ਅੱਛਾ,
ਜਿਵੇਂ ਆਪਣੇ ਛੋਟੇ ਬੱਚੇ ਆਪਾਂ ਤਿਆਰ ਕਰਦੇ ਹਾਂ ਜੀ, ਠੀਕ ਹੈ ਜੀ, ਉਹਨਾਂ ਦੇ ਮਸਲ ਪੂਰੇ ਗੇਨ ਕਰੂਗਾ ਜੀ।
ਜੀ
ਮਸਲ ਤੁਸੀਂ ਦੇਖੋਗੇ ਜੀ 15 ਤੋਂ 20 ਦਿਨਾਂ ਦੇ ਵਿੱਚ ਤੁਹਾਨੂੰ ਫਰਕ ਦਿਸਣਾ ਸ਼ੁਰੂ ਹੋ ਜਾਊਗਾ ਆਪਣੇ ਜਾਨਵਰ ਦੇ ਵਿੱਚ ਜੀ।
ਜੀ,
ਬਾਕੀ ਹਾਈਟ ਦਾ ਤੁਸੀਂ ਦੇਖੋਗੇ, ਜਿਹੜਾ ਕਹਿੰਦੇ ਨਾ ਆਪਣੇ ਪਸ਼ੂ, ਆਪਣੇ ਜਾਨਵਰ ਦੀ, ਆਪਣੇ ਘੋੜੇ ਦੀ ਜਾਂ ਘੋੜੀ ਦੀ ਹਾਈਟ ਨਹੀਂ ਵੱਧਦੀ ਪਈ ਜੀ, ਉਹ ਤੁਸੀਂ ਦੇਖੋਗੇ 20 ਤੋਂ 25 ਦਿਨਾਂ ਦੇ ਵਿੱਚ ਤੁਸੀਂ ਕਹੋਗੇ ਜੀ ਸਾਡੇ ਘੋੜੇ ਦਾ ਫਰਕ ਪੈਣ ਲੱਗ ਪਿਆ ਜੀ।
ਹਾਈਟ ਨਹੀਂ ਵੱਧਦੀ। ਹਾਂ,
ਹਾਂਜੀ
ਜੀ, ਜਾਣੀ ਕਿ ਮੁੜ ਕੇ ਤੁਹਾਨੂੰ ਦੱਸਣ ਦੀ ਲੋੜ ਨਹੀਂ, ਨਗੀਨਾ ਸਾਹਮਣੇ ਬੋਲੂਗਾ ਵੀ ਮੇਰੇ ਅੰਦਰ ਕੁਝ ਗਿਆ।
ਬਿਲਕੁਲ। ਬਾਕੀ ਇਹਦਾ ਨਾ ਡੋਜ਼ ਦਾ ਇੱਕ ਖਾਸ ਧਿਆਨ ਰੱਖਣਾ ਜੀ।
ਉਹ ਵੀ ਮੈਂ ਪੁੱਛਣਾ ਸੀਗਾ, ਹਾਂ ਵੀ ਡੋਜ਼ ਕਿੰਨੀ ਕੁ ਦੇਣੀ ਬਾਈ ਇਹਦੀ,
ਹਾਂਜੀ ਹਾਂਜੀ, ਇਹਦੀ ਆਪਾਂ ਜਿਹੜੀ ਸ਼ੁਰੂਆਤ ਕਰਨੀ ਹੈ ਡੋਜ਼ ਆਪਾਂ 10 ਗ੍ਰਾਮ ਤੋਂ ਸਟਾਰਟ ਕਰਨੀ ਹੈ ਜੀ।
ਕਿੰਨੇ ਚਿਰ ਦੇ ਬੱਚੇ ਦੀ?
ਇਹ ਆਪਾਂ 25 ਦਿਨਾਂ ਤੋਂ ਬਾਅਦ ਸਟਾਰਟ ਕਰਦੇ, ਜਨਮ ਤੋਂ ਬਾਅਦ 25 ਦਿਨਾਂ ਤੋਂ ਬਾਅਦ ਆਪਾਂ ਸਟਾਰਟ ਕਰ ਸਕਦੇ ਹਾਂ ਜੀ ਆਪਾਂ।
ਅੱਛਾ, 25 ਦਿਨਾਂ ਵਾਲੇ ਬੱਚੇ ਨੂੰ 10 ਗ੍ਰਾਮ ਜੀ, 5 ਗ੍ਰਾਮ ਇੱਕ ਦਿਨ ਦੀ, ਤੇ ਕਿੰਨਾ ਟਾਈਮ ਪਾਉਣੀ ਆ ਉਹ ਬੱਚੇ ਨੂੰ?
ਨਹੀਂ, ਉਹਨੂੰ 5 ਗ੍ਰਾਮ ਤੋਂ ਕਰਨਾ ਜੀ। ਹਾਂਜੀ ਹਾਂਜੀ, ਇੱਕ ਦਿਨ ਦੀ ਜੀ। ਪਹਿਲੇ 10 ਦਿਨ ਆਪਾਂ ਦੇਣੀ ਹੈ 5 ਗ੍ਰਾਮ ਜੀ, ਉਸ ਤੋਂ ਬਾਅਦ ਆਪਾਂ ਕਰ ਦੇਣੀ ਹੈ 10 ਗ੍ਰਾਮ ਜੀ।
ਜੀ। ਅੱਛਾ
ਕਿਉਂਕਿ ਆਪਾਂ ਪਹਿਲੇ ਦਿਨ ਹੀ ਆਪਾਂ ਚਲੋ ਵੱਡੇ ਜਾਨਵਰ ਦੀ ਗੱਲ ਕਰਦੇ, ਉਹਨੂੰ ਆਪਾਂ 50 ਗ੍ਰਾਮ ਦੇਤਾ ਜੀ, ਉਹ ਗੋਹੇ ਦੇ ਰਾਹੀਂ ਸਾਰੀ ਵੇਸਟੇਜ ਬਾਹਰ ਕੱਢ ਦੂਗਾ ਜੀ, ਪਸ਼ੂ ਨੂੰ ਬਿਲਕੁਲ ਨਹੀਂ ਲੱਗੂਗਾ ਜੀ।
ਜੀ,
ਉੱਥੇ ਆਪਣਾ ਨਾ ਰਿਜ਼ਲਟ ਮਿਲੂਗਾ ਤੇ ਨਾ ਹੀ ਉਹਦਾ ਕੋਈ ਆਪਾਂ ਨੂੰ ਪਤਾ ਲੱਗੂਗਾ ਵੀ ਕਿ ਅੰਦਰ ਗਿਆ ਕੁਛ ਕਿ ਨਹੀਂ ਗਿਆ ਗਾ।
ਜੀ,
ਆਪਾਂ 10 ਗ੍ਰਾਮ ਡੋਜ਼ ਦੇਵਾਂਗੇ ਜੀ, ਐਨੀਮਲ ਆਪਦੇ ਅੰਦਰ ਕਨਸੀਵ ਕਰੂਗਾ ਜੀ, ਠੀਕ ਹੈ ਜੀ, ਵੇਸਟੇਜ ਵਿੱਚ ਗੋਹੇ ਦੇ ਵਿੱਚ ਬਾਹਰ ਨਹੀਂ ਕੱਢੂਗਾ ਜੀ, ਠੀਕ ਹੈ ਜੀ।
ਅੱਛਾ।
10 ਗ੍ਰਾਮ ਅੰਦਰ ਕਨਸੀਵ ਕਰੂਗਾ, 10 ਦਿਨ ਪਹਿਲੇ ਦਿੱਤੀ ਜੀ, ਉਸ ਤੋਂ ਬਾਅਦ ਆਪਾਂ 20 ਗ੍ਰਾਮ ਡੋਜ਼ ਕਰ ਦੇਣੀ ਹੈ ਜੀ।
ਅੱਛਾ,
ਉਹ ਵੀ 10 ਦਿਨ ਦੇਣੀ ਹੈ। ਇਸ ਤੋਂ ਬਾਅਦ ਆਪਾਂ 30 ਗ੍ਰਾਮ ਕਰ ਦੇਣੀ, ਫਿਰ 40 ਗ੍ਰਾਮ, ਲਾਸਟ ਆਪਾਂ 50 ਗ੍ਰਾਮ ਤੇ ਡੋਜ਼ ਰੋਕ ਦੇਣੀ ਹੈ ਜੀ।
ਜਿੱਦਾਂ ਗੱਭਣ ਘੋੜੀਆਂ ਹੁੰਦੀਆਂ ਬਾਈ, ਗੱਭਣ ਘੋੜੀਆਂ ਜਦੋਂ ਆਪਾਂ ਬੱਚਾ ਜਦ ਦਿੰਦੀਆਂ ਵਾ, ਅਕਸਰ ਹੀ ਆਉਂਦਾ ਵਾ ਕਿ ਉਹ ਲਿੱਸੀਆਂ ਹੋ ਜਾਂਦੀਆਂ ਬਾਈ, ਕਿਉਂਕਿ ਬੱਚਾ ਵੀ ਚੂੰਡਦਾ, ਬੱਚੇ ਨੇ ਦੁੱਧ ਵੀ ਆਪਣਾ ਮੁਹੱਈਆ ਕਰਨਾ ਹੈ, ਉਹਨੇ ਪੂਰਤੀ ਕਰਨੀ ਹੈ, ਤੇ ਕਿਤੇ ਨਾ ਕਿਤੇ ਜਿਹੜੀ ਘੋੜੀ ਆ ਉਹ ਲਿੱਸੀ ਹੋ ਜਾਂਦੀ ਆ।
ਬਿਲਕੁਲ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ,
ਉੱਥੇ ਵੀ ਕੰਮ ਉਹਨੂੰ ਵੀ ਦੇ ਸਕਦੇ ਆ?
ਬਿਲਕੁਲ ਬਿਲਕੁਲ ਜੀ, ਉਹਨੂੰ ਦੇ ਸਕਦੇ, ਰੈਗੂਲਰ ਦਵਾਂਗੇ ਜੀ। ਆਪਣਾ ਤਾਂ ਸਭ ਤੋਂ ਪਹਿਲੀ ਗੱਲ ਹੈ ਜੀ, ਇਹ ਤੇ ਜ਼ਿੰਕ ਤੇ ਕਾਪਰ ਵੀ ਕਾਫੀ ਹਾਈ ਲੈਵਲ ਤੇ ਪਾਏ ਹੋਏ ਆ। ਆਪਣਾ ਘੋੜੀ ਕਦੇ ਰਿਪੀਟ ਨਹੀਂ ਕਰੂਗੀ ਜੀ, ਰਿਪੀਟਰ ਦੀ ਪ੍ਰੋਬਲਮ ਨਹੀਂ ਆਊਗੀ ਜੀ।
ਅੱਛਾ ਅੱਛਾ
ਠੀਕ ਹੈ ਜੀ। ਬਾਕੀ ਜਿਹੜੀ ਆਪਾਂ ਗੱਲ ਕਰਦੇ ਹਾਂ, ਜਿਹੜੇ ਆਪਣੇ ਰੇਸਰ ਘੋੜੇ ਹੁੰਦੇ ਆ ਜੀ, ਉਹਨਾਂ ਦੇ ਆਪਾਂ ਕਿਉਂਕਿ ਉਹ ਜ਼ਿਆਦਾ ਦੌੜਦੇ ਆ, ਉਹਨਾਂ ਦੇ ਮਸਲ ਦੇ ਵਿੱਚ ਪੇਨ ਦੀ ਵੀ ਪ੍ਰੋਬਲਮ ਆਉਂਦੀ ਹੈ, ਹੋਰ ਵੀ ਪ੍ਰੋਬਲਮ ਆਉਂਦੀਆਂ, ਉਹਨੂੰ ਆਪਾਂ 100 ਗ੍ਰਾਮ ਡੋਜ਼ ਦੇ ਸਕਦੇ ਹਾਂ ਜੀ, ਕਿਉਂਕਿ ਮਸਲ ਉਹਦੇ ਰਿਲੈਕਸ ਹੋਣਗੇ, ਸਾਰਾ ਮਸਲ ਉਹਦੇ ਪ੍ਰੋਪਰ ਬੱਝੇ ਰਹਿਣਗੇ ਜੀ, ਆਪਣਾ ਜਾਨਵਰ ਲੰਮਾ ਟਾਈਮ ਚੱਲੂਗਾ ਜੀ।
ਜੀ ਜੀ। ਹੂੰ ਜੀ।
ਹਾਂਜੀ,
ਬਾਈ ਜ਼ਿਆਦਾਤਰ ਮਾਰਕੀਟ ਦੇ ਵਿੱਚ ਨਾ ਇਹ ਚੀਜ਼ ਪਤਾ ਨਹੀਂ ਸੱਚ ਹੈ ਕਿ ਝੂਠ ਹੈ, ਜ਼ਿਆਦਾਤਰ ਪਤਾ ਮੰਨ ਲਓ ਵੀ ਤਕਰੀਬਨ ਕਈ ਭਰਾ ਪਾਉਂਦੇ ਵੀ ਹੋਣਗੇ ਜਾਂ ਕੋਈ ਦੱਸਦਾ ਵੀ ਨਹੀਂਗਾ ਪਾ ਕੇ, ਹਨਾ, ਇਹ ਅਫਵਾਹ ਫੈਲਾ ਦਿੱਤੀ ਜਾਂਦੀ ਆ ਕਿ ਜਿਹੜੇ ਡੱਬੇ ਡੁੱਬਿਆਂ ਵਾਲੇ ਆ ਬਾਈ, ਇਹਨਾਂ ਦੀਆਂ ਉਮਰਾਂ ਦਾ ਘੱਟ ਹੁੰਦੀਆਂ ਯਾਰ, ਇਹ ਤਾਂ ਦੇਸੀ ਖੁਰਾਕ ਜਿਹੜੀ ਉਹ ਦਿਓ ਤੁਸੀਂ।
ਬਿਲਕੁਲ ਜੀ।
ਅਸੀਂ ਵੀ ਇਹੀ ਕਹਿੰਦੇ ਹੁੰਨੇ ਵੀ ਬਾਈ ਦੇਸੀ ਖੁਰਾਕ ਤੇ ਘੋੜਾ ਰੱਖੋ।
ਹਾਂਜੀ ਹਾਂਜੀ,
ਇਹ ਖੁਰਾਕ ਪਚਾਉਣ ਦੇ ਵਿੱਚ ਹੈਲਪ ਕਰਦਾ ਕਿ ਇਹੀ ਇੱਕ ਖੁਰਾਕ ਹੈ?
ਇਹੀ ਇੱਕ ਖੁਰਾਕ ਹੈ ਜੀ।
ਅੱਛਾ,
ਇਹ ਖੁਰਾਕ ਹੈ ਜਿਹਦੇ ਨਾਲ ਤੁਹਾਡਾ ਜਿਹੜਾ ਜਾਨਵਰ ਹੈ, ਤੁਹਾਨੂੰ ਪਤਾ ਲੱਗੂਗਾ 20 ਤੋਂ 25 ਦਿਨਾਂ ਵਿੱਚ ਇਹਦੇ 'ਚ ਉੱਦਾਂ ਦੀ ਕੋਈ ਚੀਜ਼ ਨਹੀਂ ਹੈਗੀ। ਤੁਸੀਂ ਚਾਹੇ ਟੈਸਟਿੰਗ ਲੈਬ ਕਰਵਾ ਸਕਦੇ ਹੋ ਜੀ।
ਹਾਂ, ਵੱਡੀ ਗੱਲ ਇਹ ਹੁੰਦੀ ਆ ਬਾਈ ਵੀ ਜਿਹੜਾ ਨੁਕਸਾਨਦੇਹ ਆ ਨਾ, ਉਹ 3 ਰੈਡ ਤੋਂ ਸਾਰੇ ਭਰਾ ਚੱਲਦੇ ਆ, ਹਨਾ, ਵੀ ਯਾਰ ਆਪਾਂ ਆਪਦੇ ਨਗੀਨੇ ਨੂੰ ਪੁੱਤਾਂ ਤੋਂ ਵੱਧ ਰੱਖਦੇ ਆ, ਆਪਾਂ ਉਹਦੀ ਕੇਅਰ ਕਰਦੇ ਆ, ਬੜਾ ਲੰਮਾ ਟਾਈਮ ਲੱਗ ਜਾਂਦਾ ਘੋੜੇ ਨੂੰ ਸਾਹਣ ਬਣਾਉਣ ਦੇ ਵਿੱਚ, ਤੁਹਾਡੀ ਉਮਰ ਦੇ 8 ਤੋਂ 10 ਸਾਲ ਉਹ ਕਰੀਅਰ ਜਿਹੜਾ ਵਾ ਉਹ ਜਾਂਦਾ, ਤੇ ਜਦੋਂ ਕੋਈ ਵੀ ਉਹਨੂੰ ਚੀਜ਼ ਦੇਣੀ ਆ ਨਾ, ਭਰਾ 100 ਵਾਰੀ ਸੋਚਦੇ ਆ ਬਾਈ ਇਹ ਚੀਜ਼ ਦੇਣ ਦੇ ਨਾਲ ਕੋਈ, ਮੈਂ ਕਹਿਣ ਦਾ ਭਾਵ ਇਹ ਆ ਵੀ ਇਹਦੇ ਵਿੱਚ ਕੋਈ ਮਾੜੀ ਚੀਜ਼ ਤਾਂ ਨਹੀਂ ਪਾਈ ਵੀ ਜਿਹੜਾ ਭਾਈ ਕੱਲ ਨੂੰ।
ਹਾਂਜੀ, ਬਿਲਕੁਲ ਚੱਲਦੇ ਆ, ਚੱਲਦੇ ਆ ਜੀ, ਚੱਲਦੇ ਆ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਇੱਦਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ, ਆਪਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਜੇ ਬਣਾਉਣੀ ਆ ਤਾਂ ਕਿਤੇ ਜੀ, ਉਹ ਬਣਾਉਣ ਤੇ ਲੱਗ ਜਾਂਦੇ 20 ਤੋਂ 25 ਸਾਲ ਲੱਗ ਜਾਂਦੇ, ਗਵਾਉਣ ਨੂੰ 1 ਮਿੰਟ 'ਚ ਗਵਾ ਲਓ ਜੀ।
ਜੀ ਜੀ।
ਆਪਾਂ ਗਲਤ ਚੀਜ਼ ਪਾਵਾਂਗੇ, ਫਾਰਮਰ ਇੱਕ ਵਾਰੀ ਪਾਊਗਾ, ਨੈਕਸਟ ਟਾਈਮ ਆਪਾਂ ਨੂੰ ਆਪਦੇ ਘਰ ਨਹੀਂ ਵੜਨ ਦਊਗਾ ਜੀ, ਆਪਣੇ ਸਟੱਡ ਫਾਰਮ ਤੇ ਨਹੀਂ ਆਉਣ ਦਊਗਾ ਜੀ।
ਨਾਲੇ ਦਸਾਂ ਨੂੰ ਹੋਰ ਦੱਸਦਾ ਬਾਈ।
ਬਿਲਕੁਲ ਜੀ, ਬਿਲਕੁਲ। ਗਰੁੱਪ ਬਣਿਆ ਅੱਜ ਕੱਲ੍ਹ ਜੀ, ਉੱਥੇ ਨਾਲ ਦੇ ਨਾਲ ਗਰੁੱਪਾਂ ਦੇ ਵਿੱਚ ਕਹਿ ਦਿੰਦਾ ਵੀ ਇਸ ਬੰਦੇ ਨੂੰ ਮੂੰਹ ਨਾ ਲਾਇਓ, ਇਹਨੇ ਗਲਤ ਚੀਜ਼ ਪਾਈ ਵੀ ਹੈ, ਇਹਨਾਂ ਜਾਨਵਰ ਨੂੰ ਸਾਡੇ ਨੂੰ ਨੁਕਸਾਨ ਹੋਇਆ।
ਜੀ ਜੀ, ਬਿਲਕੁਲ ਬਿਲਕੁਲ ਜੀ
ਇਹਨਾਂ ਜਿਵੇਂ ਤੁਸੀਂ ਕਹਿ ਰਹੇ ਹੋ, ਮੈਨੂੰ ਤਾਂ ਨਾਮ ਵੀ ਨਹੀਂ ਪਤਾ, ਕੋਈ 3 ਰੈੱਡ ਰੁੱਡ ਕੁਛ ਕੀ ਪਾਉਂਦੇ ਹੋ, ਮੈਨੂੰ ਤਾਂ ਉਹ ਚੀਜ਼ ਦਾ ਪਤਾ ਵੀ ਨਹੀਂ ਹੈਗਾ ਜੀ।
ਜੀ
ਠੀਕ ਹੈ, ਉਹ ਚੀਜ਼ ਆਪਾਂ ਬਿਲਕੁਲ ਨਹੀਂ, ਆਪਾਂ ਪੁੱਤਾਂ ਵਾਂਗੂ ਪਾਲੇ ਜਾਨਵਰ ਹੈ ਜੀ, ਇਹਨਾਂ ਦੇ ਨਾਲ ਕੋਈ ਧੱਕਾ ਨਹੀਂ ਹੋਊਗਾ ਇੱਦਾਂ ਦਾ। ਇਹਨੇ ਪ੍ਰੋਪਰ ਸਹੀ ਜਿਹੜੀ ਡਾਈਟ ਇਹ ਆਪਾਂ ਤਿਆਰ ਕੀਤੀ ਹੋਈ ਹੈ ਜਾਨਵਰ ਦੀ, ਪ੍ਰੋਪਰ ਸਹੀ ਗਰੋਥ ਕਰੂਗਾ ਤੇ ਮਸਲ ਤੇ ਕੰਮ ਕਰੂਗਾ।
ਜੀ ਜੀ। ਤੇ ਜਿਹੜਾ ਹੁਣ ਮੰਨ ਲਓ ਜਿੱਦਾਂ ਸਾਹਣ ਘੋੜਿਆਂ ਦੀ ਗੱਲ ਕਰ ਲਈਏ ਥੋੜੀ ਜੀ, ਸਾਹਣ ਘੋੜੇ ਜਿੱਦਾਂ ਮੰਨ ਲਓ ਘੋੜੀਆਂ ਮੇਟ ਹੁੰਦੀਆਂ ਜੀ, ਘੋੜੀਆਂ ਮੇਟ ਹੋਣ ਦੇ ਨਾਲ ਸੀਮਨ ਉਹਨਾਂ ਨੂੰ ਮੰਨ ਲਓ ਰਿਕਵਰੀ ਦੇ ਵਿੱਚ ਆਪਾਂ ਡਾਕਟਰ ਸਾਹਿਬ ਆਂਦੇ ਆਗੇ 48 ਤੋਂ ਘੰਟੇ ਵੀ, ਘੱਟ ਤੋਂ ਘੱਟ 48 ਘੰਟੇ ਵੀ ਲੱਗ ਜਾਂਦੇ ਆ, ਕੋਈ 72 ਘੰਟਿਆਂ ਦਾ ਨਾਮ ਹੀ ਲੈਂਦਾ ਹੈ।
ਹਾਂਜੀ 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 ਹਾਂਜੀ,
ਇਹਦੇ ਵਿੱਚ ਕੋਈ ਸੀਮਨ ਕੁਆਲਿਟੀ ਦਾ ਫਰਕ ਪੈਂਦਾ ਇਹਦੇ ਨਾਲ?
ਇਹਦੇ ਨਾਲ ਬਿਲਕੁਲ ਪੈਂਦਾ ਜੀ, ਕਿਉਂਕਿ ਅੰਦਰ ਪ੍ਰੋਪਰ ਸਹੀ ਆਪਣਾ ਜਿਹੜੇ ਇਹ 'ਚ ਪਾਏ ਹੋਏ ਆ, ਹਾਈ ਲੈਵਲ ਦਾ ਪ੍ਰੋਟੀਨ ਪਾਇਆ ਹੋਇਆ ਜੀ, ਪੂਰਾ ਹਾਈ ਲੈਵਲ ਦਾ ਜੀ।
ਹੂੰ
ਠੀਕ ਹੈ, ਬਾਕੀ ਇਹ 'ਚ ਕੈਲਸ਼ੀਅਮ ਤੇ ਫਾਸਫੋਰਸ ਦਾ ਪੂਰਾ ਵਧੀਆ ਕੰਬੀਨੇਸ਼ਨ ਹੈ ਜੀ, ਨਾਲ A ਤੇ D3 ਪਾਇਆ ਹੋਇਆ ਜੀ। ਠੀਕ ਹੈ ਜੀ, ਉਹਦੇ ਨਾਲ ਉਹਦੀ ਸੀਮਨ ਕੁਆਲਿਟੀ ਵਧੂਗੀ ਜੀ।
ਜੀ। ਹੂੰ।
ਹਾਂਜੀ,
ਤੇ ਮੰਨ ਲਓ ਘੋੜੀਆਂ ਗੱਭਣ ਰਹਿਣ ਦੇ ਵਿੱਚ ਵੀ ਸੱਜਣੋ ਜਿੱਦਾਂ ਭਰਾ ਨੇ ਦੱਸਤਾ ਵੀ ਹੈਲਪ ਕਰਦਾ ਵੀ ਘੋੜੀ ਰਿਪੀਟ ਨਹੀਂ ਹੁੰਦੀ।
ਬਿਲਕੁਲ ਜੀ, ਜਦੋਂ ਵਿਟਾਮਿਨਾਂ ਦੀ ਕਮੀ ਅੰਦਰੋਂ ਪੂਰੀ ਹੋ ਗਈ ਜੀ, ਆਟੋਮੈਟਿਕਲੀ ਸਾਰੀ ਚੀਜ਼ ਦਾ ਫਰਕ ਪਊਗਾ ਜੀ।
ਹਾਂ ਹਾਂ।
ਹਾਂਜੀ
ਤੇ ਜਿੱਦਾਂ ਹੁਣ ਮੰਨ ਲਓ ਪਹਿਲੀ ਵਾਰਾਂ ਕਿਸੇ ਘੋੜੇ ਵਾਲੇ ਨੇ ਸਟਾਰਟ ਕਰਨਾ ਬਾਈ, ਤੇ ਘੋੜੇ ਵਾਲਾ ਕਿੰਨਾ, ਮੰਨ ਲਓ ਜੇ 5 ਸਾਲ ਦਾ ਘੋੜਾ ਹੈ, ਜਿੱਦਾਂ ਬਾਈ ਵਾਲਾ ਘੋੜਾ 5 5.5 ਸਾਲ ਦਾ ਹੈ, ਉਹ ਕਿੰਨੀ ਲਿਮਟ ਦੇ ਵਿੱਚ ਇਹਨੂੰ ਦੇ ਸਕਦਾ ਹੈ ਪਰ ਡੇ ਦੇ ਹਿਸਾਬ ਨਾਲ?
ਹਾਂਜੀ। ਹਾਂਜੀ ਹਾਂਜੀ। ਪਰ ਡੇ ਦੇ ਹਿਸਾਬ ਨਾਲ ਉਹੀ ਮੈਂ ਜਿੱਦਾਂ ਤੁਹਾਨੂੰ ਦੱਸਿਆ ਜੀ, 10 ਗ੍ਰਾਮ ਦੇ ਹਿਸਾਬ ਨਾਲ ਡੋਜ਼ ਸਟਾਰਟ ਕਰੋ ਜੀ।
ਅੱਛਾ, ਵੱਡੇ ਨੂੰ ਵੀ 10 ਤੋਂ ਹੀ ਸ਼ੁਰੂ ਕਰੋ ਜੀ।
10 ਤੋਂ ਸਟਾਰਟ ਕਰੋ ਜੀ। ਠੀਕ ਹੈ ਜੀ, 10 ਤੋਂ ਸਟਾਰਟ ਕਰੋ, ਉਹਨੂੰ ਪਹਿਲੇ 5 ਦਿਨ ਹੀ 10 ਗ੍ਰਾਮ ਪਾਓ, ਉਸ ਤੋਂ ਬਾਅਦ ਆਪਾਂ 20 ਗ੍ਰਾਮ ਕਰ ਦਿਓ, ਫਿਰ 30, ਐਂਡ ਤੇ ਅੱਗੇ ਜਿਵੇਂ ਆਪਣਾ 5 ਸਾਲ ਦਾ ਹੈਗਾ ਜੀ ਹਨਾ, ਉਹਨੂੰ ਆਪਾਂ 70 ਗ੍ਰਾਮ ਤੱਕ ਡੋਜ਼ ਦੇ ਸਕਦੇ ਹਾਂ ਜੀ।
ਜੀ,
ਜਿਹੜੇ ਆਪਣੇ ਰੇਸਰ ਘੋੜੇ ਆ ਉਹਨਾਂ ਨੂੰ 100 ਗ੍ਰਾਮ ਤੱਕ ਦੇ ਸਕਦੇ।
ਓਕੇ। ਹੁਣ ਸਭ ਤੋਂ ਇੱਕ ਹੋਰ ਸਵਾਲ ਹੈ ਮੇਰੇ ਮਨ 'ਚ ਵੀ ਇਹ ਦੇਣਾ ਕਿੰਨੇ ਲੰਮੇ ਸਮੇਂ ਤੱਕ ਹੈ?
ਜਿੰਨਾ ਲੰਮਾ ਟਾਈਮ ਦਵੋਗੇ ਵਧੀਆ ਜੀ।
ਅੱਛਾ ਅੱਛਾ
ਮੈਂ ਤਾਂ ਕਹਿੰਦਾ ਰੈਗੂਲਰ ਦਿਓ ਜੀ, ਜਿੰਨਾ ਰੈਗੂਲਰ ਵਧੀਆ ਦੇਵਾਂਗੇ ਆਪਣੇ ਜਾਨਵਰ ਦੀ ਕੁਆਲਿਟੀ ਸਭ ਕੁਝ ਵਧੀਆ ਓਕੇ ਹੋਊਗਾ ਜੀ। ਕਦੇ ਜਾਨਵਰ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ ਵੀ ਲੈਮਨੈਸ ਦੀ ਪ੍ਰੋਬਲਮ ਆਜੂ, ਲੰਗੜਾਪਨ ਜਾਂ ਕੁਝ ਹੋਰ ਪ੍ਰੋਬਲਮ ਆਜੂ, ਉੱਦਾਂ ਦੀ ਪ੍ਰੋਬਲਮ ਕਦੇ ਨਹੀਂ ਆਊਗੀ ਜੀ।
ਜੀ।
ਹਾਂਜੀ
ਤੇ ਜਿਹੜੀਆਂ ਘੋੜੀਆਂ ਉਹਨਾਂ ਨੂੰ ਵੀ ਫਿਰ ਲੰਮਾ ਹੀ ਸਮਾਂ ਚੱਲਦਾ ਰਹੂ।
ਬਿਲਕੁਲ ਜੀ, ਬਿਲਕੁਲ, ਲਗਾਤਾਰ ਦਿਓ, ਰੈਗੂਲਰ ਦਿਓ ਤੇ ਤੁਹਾਨੂੰ ਆਪਦੇ ਜਾਨਵਰ ਦਾ ਤੁਸੀਂ 20 ਤੋਂ 25 ਦਿਨ ਦੇ ਵਿੱਚ ਰਿਜ਼ਲਟ ਦੇਖੋਗੇ ਜੀ।
ਜੀ। ਹੁਣ ਮੈਂ ਆ ਨਿੱਕੇ ਡੱਬੇ ਦੀ ਗੱਲ ਕਰਦਾ ਬਾਈ, ਇਹ ਕਿੰਨੇ ਕਿਲੋ ਦਾ ਹੈ ਜੀ?
ਹਾਂਜੀ, ਇਹ 2 ਕਿਲੋ ਦੀ ਪੈਕਿੰਗ ਹੈ ਜੀ।
ਅੱਛਾ, ਇਹ 2 ਕਿਲੋ ਦਾ ਹੈ।
ਹਾਂਜੀ,
ਤੇ ਇਹਦਾ ਰੇਟ ਕੀ ਹੈ? ਰੇਟ ਬਾਰੇ ਡਿਸਕਸ਼ਨ ਕਰ ਲਈਏ ਥੋੜੀ ਜਿਹੀ, ਕਿੰਨੇ ਕੁ ਦਾ ਪੈ ਜਾਂਦਾ ਜੀ ਇਹ?
ਇਹ ਆਪਣਾ 2300 ਦੇ ਲਗਭਗ ਆਪਣਾ 2 ਕਿਲੋ ਘਰੇ ਪਹੁੰਚ ਤੱਕ ਦਾ ਖਰਚਾ ਜੀ।
2 ਕਿਲੋ ਜੀ। ਤੇ ਜਿਹੜਾ ਵੱਡਾ ਡੱਬਾ ਉਹਦੇ 'ਚ ਕਿੰਨਾ ਜੀ?
ਹਾਂਜੀ, ਉਹਦੇ ਚ ਹੈਗਾ ਜੀ 4.5 ਕਿਲੋ ਜੀ।
4.5 ਕਿਲੋ। ਤੇ ਉਹ ਕਿੰਨੇ ਦਾ ਪੈਂਦਾ ਜੀ?
ਹਾਂਜੀ ਹਾਂਜੀ, ਉਹ ਲਗਭਗ 5000 ਪੂਰੇ ਦਾ ਪਊਗਾ ਜੀ।
ਉਹ 5000 ਦਾ ਪੈ ਜਾਊਗਾ, 4.5 ਕਿਲੋ
ਹਾਂਜੀ ਹਾਂਜੀ, ਘਰੇ ਪਹੁੰਚ ਤੱਕ ਦਾ ਖਰਚਾ ਟੋਟਲ, ਹੋਰ ਕੋਈ ਐਕਸਟਰਾ ਖਰਚਾ ਨਹੀਂ ਹੋਊਗਾ ਜੀ।
ਜੀ। ਜਿੱਥੇ ਮਰਜ਼ੀ ਆਲ ਇੰਡੀਆ ਭਰਾ ਮੰਗਵਾ ਲੇ
ਜੇ ਆਲ ਇੰਡੀਆ, ਰਾਜਸਥਾਨ, ਹਰਿਆਣਾ, ਪੰਜਾਬ, ਜਿੱਥੇ ਮਰਜ਼ੀ ਮੰਗਾਉਣਾ, ਮਹਾਰਾਸ਼ਟਰ, ਜਿੱਥੇ ਦਾ ਮਰਜ਼ੀ ਪਹੁੰਚਾਉਣਾ ਜੀ, ਉਹ ਆਪਾਂ ਪਹੁੰਚਾਵਾਂਗੇ।
ਜੀ। ਅੱਛਾ, ਹੋਰ ਕੋਈ ਗੱਲਬਾਤ ਮੇਰੇ ਮਾਈਂਡ 'ਚ ਭੁੱਲ ਗਈ ਹੋਵੇ ਤਾਂ ਆਪਾਂ ਸਾਂਝ ਪਾ ਦਈਏ।
ਬਾਕੀ ਜੀ ਜੇ ਤੁਸੀਂ ਕਿਤੇ ਵੀ ਆਪਾਂ ਨੂੰ ਲਾਈਵ ਮਿਲਣਾ ਜਾਂ ਕਿਤੇ ਵੀ ਮਿਲਣਾ, ਆਪਣਾ ਕੋਟਕਪੂਰਾ ਸ਼ਹਿਰ ਹੈ, ਆਪਾਂ ਮੁਕਤਸਰ ਮੇਲੇ ਤੇ ਵੀ ਜਾਵਾਂਗੇ।
ਮੁਕਤਸਰ ਦੁਸ਼ਹਿਰੇ ਵਾਲੀ ਮੰਡੀ ਦੇ ਵੀਰ ਤੁਹਾਨੂੰ ਮਿਲ ਜੂਗਾ, ਮਾਘੀ ਵਾਲੀ ਮੰਡੀ ਤੇ ਮਿਲ ਜੂਗਾ, ਤਕਰੀਬਨ ਪੰਜਾਬ ਤੇ ਬਾਹਰ ਵੀ ਜਾਂਦੇ ਹੋ ਪੰਜਾਬ 'ਚ ਮੰਡੀ ਲਾਉਣ।
ਹਾਂਜੀ, ਬਾਹਰ ਆਪਣਾ ਰਾਜਸਥਾਨ ਪੁਸ਼ਕਰ ਮੰਡੀ ਵੀ ਜਾਵਾਂਗੇ ਜੀ।
ਲੈ ਵੀ ਸੱਜਣੋ, ਜਿਹੜੀ ਵੀ ਮੰਡੀ ਤੁਹਾਨੂੰ ਪੰਜਾਬ, ਹਰਿਆਣਾ ਜਾਂ ਰਾਜਸਥਾਨ ਦੇ ਵਿੱਚ ਵੱਡੀ ਮੰਡੀ ਲੱਗੂਗੀ ਨਾ, ਉੱਥੇ ਵੀਰ ਤੁਹਾਨੂੰ ਅਕਸਰ ਹੀ ਮਿਲ ਜਿਆ ਕਰੂਗਾ। ਨੰਬਰ ਬਾਈ ਦਾ ਮੈਂ ਵਿੱਚ ਛੱਡਤਾ, ਬਾਈ ਨਾਲ ਸੰਪਰਕ ਕਰ ਲਿਓ। ਅੱਛਾ ਬਾਈ, ਹੋਰ ਗੱਲ?
ਬਸ।
ਚੜ੍ਹਦੀ ਕਲਾ, ਲੈ ਲਈਏ ਇਜਾਜ਼ਤ।
ਹਾਂ, ਚੜ੍ਹਦੀ ਕਲਾ ਜੀ। ਹਾਂਜੀ, ਇਜਾਜ਼ਤ ਹੈ।
ਤੇ ਸੱਜਣੋ, ਵੀਡੀਓ ਸ਼ੇਅਰ ਕਰ ਦਿਓ ਭਾਈ, ਚੰਗੀ ਗਰੋਥ ਦੇ ਲਈ ਤੁਸੀਂ ਵੀਰ ਹੋਣ ਵਾਲਾ ਪ੍ਰੋਡਕਟ ਵੀ ਯੂਜ਼ ਕਰ ਸਕਦੇ ਹੋ। ਤੇ ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਬਾਕੀ ਤੁਹਾਡੇ ਜੇ ਕੋਈ ਸਵਾਲ ਤੁਹਾਡੇ ਮਾਈਂਡ 'ਚ ਹੋਵੇ ਤੇ ਵੀਰ ਦੇ ਨੰਬਰ ਤੇ ਸੰਪਰਕ ਕਰ ਲਿਓ, ਤੇ ਸਾਨੂੰ ਕਮੈਂਟਾਂ ਰਾਹੀਂ ਵੀ ਜਰੂਰ ਦੱਸ ਦਿਓ ਵੀ ਤੁਹਾਨੂੰ ਇਹ ਪ੍ਰੋਡਕਟ ਕਿਵੇਂ ਲੱਗਾ, ਜਾਂ ਜਿੱਦਾਂ ਬਾਈ ਨੇ ਜਾਣਕਾਰੀ ਦਿੱਤੀ ਆ ਜਾਂ ਪਹਿਲਾਂ ਕਿਸੇ ਨੇ ਯੂਜ਼ ਕੀਤਾ ਵੀਰ ਹੋਣਾ ਨੇ, ਕੋਈ ਬਾਹਰਲੇ ਬੰਦੇ ਨੇ ਵੀ ਜਿਹੜਾ ਵੀਡੀਓ ਦੇਖ ਰਹੇ ਆ, ਤੇ ਉਹ ਵੀ ਸਾਨੂੰ ਕਮੈਂਟਾਂ ਰਾਹੀਂ ਜਰੂਰ ਦੱਸ ਦਿਓ ਭਾਈ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਓਨੇ ਸਮੇਂ ਲਈ ਦਿਓ sukhsandhu ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ। ਸਾਰੇ ਸੱਜਣਾ ਦਾ ਧੰਨਵਾਦ ਬਾਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਓਕੇ ਸੱਜਣੋ, ਮਿਹਰਬਾਨੀ ਜੀ, ਧੰਨਵਾਦ।